ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ YouTube channel employment express ਵਿੱਚ। ਅੱਜ ਆਪਾਂ ਇੱਕ ਹੋਰ ਜੌਬ ਅਪਡੇਟ ਲੈ ਕੇ ਆ ਚੁੱਕੇ ਹਾਂ, ਜੋ ਕਿ CISF ਵਿੱਚ ਫਾਇਰਮੈਨ ਦੀਆਂ ਵੈਕੈਂਸੀਆਂ ਦੀ ਅਨਾਉਂਸਮੈਂਟ ਹੋਈ ਹੈ। ਉਸ ਬਾਰੇ ਆਪਾਂ ਇਸ ਵਿੱਚ ਡਿਟੇਲ 'ਚ ਗੱਲ ਕਰ ਰਹੇ ਹਾਂ, ਜਿਨ੍ਹਾਂ ਨੂੰ ਕਿ ਆਨਲਾਈਨ ਅਪਲਾਈ 31 ਤਰੀਕ ਤੋਂ ਸਟਾਰਟ ਹੈ ਜੀ, 31 ਅਗਸਤ ਤੋਂ, ਤੇ ਲਾਸਟ ਡੇਟ ਅਪਲਾਈ ਕਰਨ ਦੀ ਇਹਨਾਂ ਨੂੰ ਆਨਲਾਈਨ ਅਪਲਾਈ ਕਰਨ ਦੀ 30 ਸਤੰਬਰ ਅਪਲਾਈ ਕਰਨ ਦੀ ਲਾਸਟ ਡੇਟ ਇਸ ਵਿੱਚ ਰੱਖੀ ਗਈ ਹੈ। ਇਸ ਵਿੱਚ ਕੀ ਪ੍ਰੋਸੈਸ ਰਹਿਣ ਵਾਲਾ ਅਪਲਾਈ ਕਰਨ ਦਾ, ਉਸ ਬਾਰੇ ਦੱਸਣ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤੇ ਸਾਡਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਹਰ ਕੋਈ ਜੌਬ ਅਪਡੇਟ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਇਹ ਜੋ ਨੋਟੀਫਿਕੇਸ਼ਨ ਦੇ ਵਿੱਚ ਜੋ ਦੱਸਿਆ ਜਾਂਦਾ ਜੀ, ਉਹ ਤੁਹਾਡਾ ਇਹਦੇ ਵਿੱਚ ਫਿਜ਼ੀਕਲ ਟੈਸਟ ਵੀ ਹੋਣ ਵਾਲਾ ਹੈ ਅਤੇ ਤੁਹਾਡਾ ਰਿਟਨ ਟੈਸਟ, ਪਹਿਲਾਂ ਰਿਟਨ ਟੈਸਟ ਹੈ, ਉਸ ਤੋਂ ਬਾਅਦ ਫਿਜ਼ੀਕਲ ਟੈਸਟ ਇਸ ਵਿੱਚ ਰਹਿਣ ਵਾਲਾ ਹੈ, ਜਿਸ ਵਾਸਤੇ ਕਿ ਪੂਰੇ ਪੰਜਾਬ ਆਲ ਇੰਡੀਆ ਵੈਕੈਂਸੀਆਂ ਇਸ ਦੇ ਵਿੱਚ ਅਨਾਉਂਸਮੈਂਟ ਕੀਤੀ ਗਈਆਂ। ਪੇ ਲੈਵਲ 3 ਦੇ ਹਿਸਾਬ ਨਾਲ ਤੁਹਾਨੂੰ 21,700 ਰੁਪਏ ਤੋਂ ਬੇਸਿਕ ਪੇ ਤੁਹਾਡੀ ਜੋ ਹੈ ਇਸ ਵਿੱਚ ਸਟਾਰਟ ਹੈ। ਟੋਟਲ ਆਲ ਇੰਡੀਆ ਦੀਆਂ ਵੈਕੈਂਸੀਆਂ ਜੀ, ਪੰਜਾਬ ਦੀਆਂ ਇਸ ਵਿੱਚ ਵੈਕੈਂਸੀਆਂ ਦੀ ਵੀ ਅਨਾਉਂਸਮੈਂਟ ਕੀਤੀ ਗਈ ਹੈ ਅਤੇ ਟੋਟਲ 1130 ਵੈਕੈਂਸੀਆਂ ਦੀ ਇਸ ਵਿੱਚ ਅਨਾਉਂਸਮੈਂਟ ਹੋਈ ਹੈ। ਇਹਨਾਂ ਨੂੰ ਅਪਲਾਈ ਕਰਨ ਵਾਸਤੇ ਜੀ ਕੈਂਡੀਡੇਟਸ ਪਲੱਸ 2 ਪਾਸ ਹੋਣਾ ਚਾਹੀਦਾ ਸਾਇੰਸ ਸਬਜੈਕਟ ਨਾਲ। ਅਪਲਾਈ ਕਰਨ ਦੀ ਜੋ ਲਾਸਟ ਡੇਟ ਆ, ਮਤਲਬ 30 ਸਤੰਬਰ ਤੋਂ ਪਹਿਲਾਂ ਪਹਿਲਾਂ ਤੁਹਾਡੇ ਕੋਲੇ 12ਵੀਂ ਦਾ ਸਰਟੀਫਿਕੇਟ ਹੋਣਾ ਚਾਹੀਦਾ। ਏਜ 18 ਤੋਂ 27 ਸਾਲ, 30 ਸਤੰਬਰ ਤੱਕ ਤੁਹਾਡੀ 18 ਤੋਂ 23 ਸਾਲ ਦੇ ਵਿੱਚ ਵਿੱਚ ਏਜ ਜੋ ਹੈ ਹੋਣੀ ਚਾਹੀਦੀ ਹੈ, ਯਾਨੀ ਕਿ 1/10/2001 ਤੋਂ ਲੈ ਕੇ 30/9/2006 ਤੱਕ ਵਾਲੇ ਕੈਂਡੀਡੇਟਸ ਇਸ ਵਿੱਚ ਅਪਲਾਈ ਕਰ ਸਕਦੇ ਆ। ਬਾਕੀ ਏਜ ਰਿਲੈਕਸੇਸ਼ਨ ਗੌਰਮੈਂਟ ਰੂਲ ਦੇ ਹਿਸਾਬ ਨਾਲ ਜੋ ਇਸ ਵਿੱਚ ਰੱਖਿਆ ਜਾਂਦਾ, ਉਹੀ ਤੁਹਾਨੂੰ ਇਸ ਵਿੱਚ SC, ST category ਵਗੈਰਾ ਨੂੰ ਸਭ ਇਸ ਵਿੱਚ ਮਿਲਣ ਵਾਲਾ ਹੈ। ਐਪਲੀਕੇਸ਼ਨ ਫੀਸ ਇਸ ਵਿੱਚ ਜੋ ਅਪਲਾਈ ਕਰਨ ਵਾਸਤੇ ਜੀ ਤੁਹਾਡੀ 100 ਰੁਪਈਆ ਐਪਲੀਕੇਸ਼ਨ ਫੀਸ ਲੱਗਣ ਵਾਲੀ ਹੈ ਇਸ ਨੂੰ ਅਪਲਾਈ ਕਰਨ ਵਾਸਤੇ। ਉਸ ਤੋਂ ਇਲਾਵਾ ਜੋ ਤੁਹਾਡਾ ਫਿਜ਼ੀਕਲ ਸਟੈਂਡਰਡ ਹੈ ਇਸ ਵਿੱਚ ਉਹ ਕੀ ਰਹਿਣ ਵਾਲਾ, ਉਸ ਬਾਰੇ ਆਪਾਂ ਗੱਲ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਜੋ ਫਿਜ਼ੀਕਲ ਟੈਸਟ ਦੇ ਵਿੱਚ ਤੁਹਾਡਾ ਜੋ ਹੈ ਫਿਜ਼ੀਕਲ 5 ਕਿਲੋਮੀਟਰ ਦਾ ਇਸ ਵਿੱਚ ਤੁਹਾਡਾ ਰਨ ਰਹਿਣ ਵਾਲਾ ਜੀ, ਜੋ ਕਿ ਤੁਸੀਂ 24 ਮਿੰਟਾਂ ਦੇ ਵਿੱਚ ਕੁਆਲੀਫਾਈਂਗ ਮਾਰਕਸ ਦੇ ਆਧਾਰ 'ਤੇ, ਕੋਈ ਫਸਟ ਆਉਣ ਦਾ ਐਕਸਟਰਾ ਪੁਆਇੰਟ ਨਹੀਂ, ਇਸ ਵਿੱਚ 24 ਮਿੰਟਾਂ ਦੇ ਵਿੱਚ ਤੁਸੀਂ 5 ਕਿਲੋਮੀਟਰ ਰਨ ਪੂਰਾ ਕਰਨਾ ਹੈ। ਅਤੇ ਹਾਈਟ ਤੁਹਾਡੀ 170 ਸੈਂਟੀਮੀਟਰ ਚਾਹੀਦੀ ਹੈ, ਚੈਸਟ 80 ਬਿਨਾਂ ਫੁਲਾਏ ਅਤੇ 85 ਸੈਂਟੀਮੀਟਰ ਫੁਲਾ ਕੇ ਤੁਹਾਡੀ ਚੈਸਟ ਜੋ ਹੈ ਹੋਣੀ ਚਾਹੀਦੀ ਹੈ।
ਇਸ ਦਾ ਜੋ ਨੋਟੀਫਿਕੇਸ਼ਨ ਨਿਕਲਣ ਤੋਂ ਪਹਿਲਾਂ ਜੋ ਕੈਂਡੀਡੇਟਸ, ਇਸਦਾ ਰਿਟਨ ਟੈਸਟ ਜੋ ਰਹਿਣ ਵਾਲਾ ਜੀ ਕੈਂਡੀਡੇਟਸ ਦਾ, ਉਹ 100 ਨੰਬਰ ਦਾ ਕੁਐਸਚਨ ਦਾ ਟੈਸਟ ਹੋਣਾ ਤੁਹਾਡਾ, 120 ਮਿੰਟਾਂ ਦਾ ਟੈਸਟ ਤੇ ਡਿਊਰੇਸ਼ਨ ਤੁਹਾਨੂੰ ਮਿਲਣਾ। ਇਸ ਦੇ ਵਿੱਚ CBT computer based test ਹੋਊਗਾ। ਉਹ ਤੁਸੀਂ ਇੰਗਲਿਸ਼ ਅਤੇ ਹਿੰਦੀ ਲੈਂਗੁਏਜ ਦੇ ਵਿੱਚ ਤੁਹਾਡਾ ਟੈਸਟ ਰਹਿਣ ਵਾਲਾ, ਤੁਸੀਂ ਉਸ ਹਿਸਾਬ ਨਾਲ ਆਪਣੀ ਤਿਆਰੀ ਕਰਿਓ। CISF ਦੇ ਵਿੱਚ ਕਾਂਸਟੇਬਲ ਫਾਇਰ ਦੀਆਂ ਵੈਕੈਂਸੀਆਂ ਦੀ ਅਨਾਉਂਸਮੈਂਟ ਹੈ। ਬਹੁਤ ਵਧੀਆ ਵੈਕੈਂਸੀਆਂ, 1130 ਵੈਕੈਂਸੀਆਂ ਦੀ ਅਨਾਉਂਸਮੈਂਟ ਹੋਈ ਹੈ। ਉਸ ਬਾਰੇ ਜੋ ਕੈਂਡੀਡੇਟਸ ਇਸ ਕ੍ਰਾਈਟੀਰੀਆ ਵਿੱਚ ਆ ਰਹੇ ਆ, ਉਹ ਜ਼ਰੂਰ ਅਪਲਾਈ ਕਰਨ। ਬਾਕੀ ਅੱਜ ਦੀ ਵੀਡੀਓ 'ਚ ਬਸ ਆਪਣਾ ਇਹੀ ਅਪਡੇਟ ਸੀਗੀ। ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।